ਕਾਕੂ ਕਾਕਾ ਉਧਰ ਵੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। J D S P B zero two ਤੇ welcome ਕਰਦੇ ਹਾਂ ਤੁਹਾਡੇ ਸਾਰੇ ਵੀਰਾਂ ਦਾ। ਮੈਂ ਤੁਹਾਡਾ ਆਪਣਾ ਜਸਦੀਪ ਅੰਮ੍ਰਿਤਸਰੀਆ। ਲਓ ਵੀਰ ਜੀ, ਪਾਰਟ ਵਨ। ਅੱਜ ਆਪਾਂ ਪਿੰਡ ਪਹੁੰਚੇ ਹਾਂ ਜੀ ਬਤਾਲੇ, ਠੀਕ ਹੈ ਜੀ, ਜੋ ਬਾਬਾ ਬਕਾਲਾ ਸਾਹਿਬ ਦੇ ਕੋਲ ਆ ਪਿੰਡ, ਠੀਕ ਹੈ। ਸੋਨੀ ਉਸਤਾਦ ਜੀ ਹੁਣਾਂ ਦੇ ਕੋਲ ਆਪਾਂ ਪਹੁੰਚੇ ਹਾਂ ਜੀ। ਠੀਕ ਹੋ ਗਿਆ ਜੀ। ਜਿੱਦਾਂ ਕਿ ਸਾਰੇ ਆਪਣੇ ਚੇਅਰਮੈਨ ਸਾਹਿਬ, ਵੱਡੇ ਉਸਤਾਦ ਜੀ ਹੁਣੀ, ਬਾਬਾ ਜੀ ਹੁਣੀ, ਸਾਰੇ ਜਿਹੜੇ ਜਿਹੜੇ ਉਸਤਾਦ ਸਾਹਿਬਾਨ ਆਏ ਨੇ, ਆਓ ਤੁਹਾਡੀ ਮੁਲਾਕਾਤ ਕਰਾਉਂਦੇ ਹਾਂ ਉਹਨਾਂ ਦੇ ਨਾਲ। ਤੇ ਨਾਲੇ ਉਸਤਾਦ ਜੀ ਹੁਣਾਂ ਨੇ ਇੱਕ ਸ਼ਾਗਿਰਦ ਕਰਨਾ ਵਾ ਜੀ, ਠੀਕ ਹੈ ਜੀ। ਸ਼ਾਗਿਰਦ ਕਰਕੇ ਤੇ ਖਲੀਫਾ ਕਰਨਾ ਵਾ ਵੀਰ ਨੂੰ, ਦਵਿੰਦਰ ਵੀਰ ਅੰਮ੍ਰਿਤਸਰ ਸਾਹਿਬ ਤੋਂ, ਉਹਨੂੰ ਵੀ ਮੁਲਾਕਾਤ ਕਰਾਵਾਂਗੇ ਉਹਦੇ ਨਾਲ ਵੀ ਤੁਹਾਡੀ। ਤੇ ਜਿਸ ਪਰਪਸ ਲਈ ਅੱਜ ਆਪਾਂ ਇੱਥੇ ਪਹੁੰਚੇ ਹਾਂ, ਉਹ ਆਪਾਂ ਚੇਅਰਮੈਨ ਸਾਹਿਬ ਜੀ ਨਾਲ ਗੱਲ ਵੀ ਕਰਾਂਗੇ। ਤੇ ਆਓ ਲੈ ਚੱਲਦੇ ਹਾਂ ਉਹਨਾਂ ਦੇ ਕੋਲ ਤੇ ਕਰਦੇ ਹਾਂ ਗੱਲਾਂ ਬਾਤਾਂ। ਹਾਂਜੀ, ਲੋ ਜੀ, ਸਾਰੇ ਉਸਤਾਦ ਸਾਹਿਬਾਨਾਂ ਨੂੰ ਪੈਰੀ ਪੈਣਾ ਜੀ ਤੇ ਸਾਰੇ ਵੀਰਾਂ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਠੀਕ ਹੈ ਜੀ। ਆਏ ਹੋਏ ਸਾਰੇ ਮੇਰੇ ਵੀਰ, ਆ ਲੋ ਜੀ, ਇੱਧਰ ਆਪਣੇ ਰਾਜੂ ਉਸਤਾਦ ਜੀ ਅੰਮ੍ਰਿਤਸਰ ਸਾਹਿਬ ਤੋਂ, ਸਤਿ ਸ਼੍ਰੀ ਅਕਾਲ ਉਸਤਾਦ ਜੀ। ਇੱਧਰ ਆਪਣੇ ਸੋਨੀ ਉਸਤਾਦ ਜੀ ਹੁਣੀ, ਸਤਿ ਸ਼੍ਰੀ ਅਕਾਲ ਉਸਤਾਦ ਜੀ।
ਸਤਿ ਸ਼੍ਰੀ ਅਕਾਲ ਜੀ।
ਠੀਕ ਹੈ ਜੀ। ਇਹਨਾਂ ਦੇ ਕੋਲ ਆਪਾਂ ਪਹੁੰਚੇ ਜੀ ਅੱਜ, ਤੇ ਕਿਸ ਪਰਪਸ ਲਈ ਪਹੁੰਚੇ ਆ ਉਹ ਵੀ ਤੁਹਾਨੂੰ ਆਪਣੇ ਚੇਅਰਮੈਨ ਸਾਹਿਬ ਹੀ ਦੱਸਣਗੇ। ਸਤਿ ਸ਼੍ਰੀ ਅਕਾਲ ਚੇਅਰਮੈਨ ਸਾਹਿਬ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਇਹ ਆਪਣੇ ਸ਼ਰਨਜੀਤ ਸਿੰਘ ਜੀ ਗੋਗੀ ਚੇਅਰਮੈਨ ਸਾਹਿਬ, ਠੀਕ ਹੈ ਜੀ। ਜਿੱਦਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਜੀ, ਆਣ ਬਾਣ ਸ਼ਾਨ ਆਪਣੇ ਲੈਜੈਂਡ ਪਲੇਅਰ ਨੇ ਅੰਮ੍ਰਿਤਸਰ ਸਾਹਿਬ ਦੇ ਚੇਅਰਮੈਨ ਸਾਹਿਬ, ਠੀਕ ਹੈ ਜੀ। ਇੱਧਰ ਆਪਣੇ ਬਾਬਾ ਜੀ, ਬਾਬਾ ਛੰਨੂ ਜੀ, ਠੀਕ ਹੈ ਜੀ ਉਸਤਾਦ। ਤੇ ਇੱਧਰ ਹਰਦੀਪ ਉਸਤਾਦ ਜੀ ਹੁਣੀ, ਠੀਕ ਹੋ ਗਿਆ ਜੀ। ਤੇ ਇੱਧਰ ਆਪਣੇ ਰਾਜੂ ਉਸਤਾਦ ਜੀ ਕੁਲਫੀਆਂ ਵਾਲੇ, ਠੀਕ ਹੋ ਗਿਆ ਜੀ। ਆ ਲੋ ਜੀ, ਬੱਬੂ ਵੀਰ ਜੀ ਹੁਣੀ ਖਲੀਫਾ ਸਾਹਿਬ, ਠੀਕ ਹੈ ਜੀ। ਇੱਧਰ ਆਪਣੇ ਲਛਮਣ ਵੀਰ ਖਲੀਫਾ ਸਾਹਿਬ ਜੀ, ਠੀਕ ਹੈ ਜੀ। ਇੱਧਰ ਸਾਰੇ ਆਏ ਹੋਏ ਵੀਰ, ਤੇ ਇਹ ਆਪਣਾ ਦਵਿੰਦਰ ਵੀਰ ਜੀ, ਇਹਨੇ ਅੱਜ ਸ਼ਾਗਿਰਦ ਹੋਣਾ ਜੀ ਤੇ ਨਾਲ ਖਲੀਫਾ ਹੋਣਾ ਜੀ ਉਸਤਾਦ ਜੀ ਹੋਣਾ ਦਾ। ਠੀਕ ਹੈ ਉਸਤਾਦ ਜੀ, ਇਦਾਂ ਹੀ ਹੈ ਜੀ।
ਠੀਕ ਠੀਕ ਹੈ, ਠੀਕ ਹੈ।
ਸਾਰਿਆਂ ਦੀ ਮੌਜੂਦਗੀ ਦੇ ਵਿੱਚ ਤੇ ਆਗਿਆ ਮਿਲ ਗਈ ਹੈ ਜੀ।
ਬਿਲਕੁਲ ਠੀਕ ਹੈ।
ਤੇ ਜੋ ਕਿ ਸੋਨੀ ਉਸਤਾਦ ਜੀ ਹੋਣਾ ਕੋ, ਸੋਨੀ ਉਸਤਾਦ ਜੀ, ਤੁਹਾਡੇ ਕੋ ਕਿੰਨਾ ਦੀ ਪੱਗ ਹੈ ਜੀ?
ਰਾਜੂ ਭਾਟੀਆ, ਰਾਜੂ ਭਾਟੀਆ।
ਮੇਰੇ ਕੋਲ ਜੀ ਆਪਣੇ ਅਹ, ਰਾਜੂ ਭਾਟੀਆ ਜੀ ਅੰਮ੍ਰਿਤਸਰ ਤੋਂ, ਇਹਨਾਂ ਦੀ ਪੱਗ ਹੈਗੀ ਮੇਰੇ ਕੋਲ।
ਆ ਠੀਕ ਹੈ ਜੀ, ਠੀਕ ਹੋ ਗਿਆ ਜੀ।
ਹਾਂਜੀ।
ਪਿੱਛੋਂ ਪਾਰਟੀ ਦੱਸ ਦਿਓ ਆਪਣੀ।
ਪਿੱਛੋਂ
ਤੇ ਪਿੱਛੋਂ ਪਾਰਟੀ ਰਾਜੂ
ਪਿੱਛੇ
ਪਾਰਟੀ ਬੇਦੀ
ਉਸਤਾਦ ਜੀ,
ਬੇਦੀ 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 ਉਸਤਾਦ ਹੈ।
ਬੇਦੀ ਉਸਤਾਦ ਜੀ, ਦਾਦਾ ਬੇਦੀ ਉਸਤਾਦ।
ਬੇਦੀ ਉਸਤਾਦ ਜੀ, ਠੀਕ ਹੋ ਗਿਆ ਜੀ। ਇਹ ਜਿਹੜੀ ਦਫ ਆ ਜੀ, ਇਹ ਬੇਦੀ ਉਸਤਾਦ ਜੀ ਦੜਵੀ ਵਾਲੇ ਜਿਹੜੇ, ਉਹਨਾਂ ਦੀ ਦਫ ਆ। ਤੇ ਜਿਹੜੇ ਜਿਹੜੇ ਵੀ ਬੇਦੀ ਉਸਤਾਦ ਜੀ ਦੀ ਦੁਕਾਨ ਤੇ ਗਏ ਨੇ ਤੇ ਉਹ ਰਾਜੂ ਉਸਤਾਦ ਜੀ ਦੀ ਬਿਲਕੁਲ ਚੰਗੀ ਤਰ੍ਹਾਂ ਜਾਣਦੇ ਹੋਣਗੇ। ਬਹੁਤ ਜ਼ਿਆਦੀਆਂ ਤਸਵੀਰਾਂ ਜੋ ਕਿ ਦੁਕਾਨ ਹੀ ਰਾਜੂ ਉਸਤਾਦ ਜੀ ਹੋਣਾ ਦੀ ਆ, ਠੀਕ ਹੈ ਜੀ, ਉਹ ਜਿਹੜੀ ਦੜਵੀ ਆ। ਤੇ ਇੱਧਰ ਸਾਰੇ ਆਏ ਹੋਏ ਵੀਰ ਆਪਣੇ, ਠੀਕ ਹੈ ਜੀ। ਇੱਧਰ ਆਪਣੇ ਸਾਰੇ ਭਰਾ ਨੇ ਪਹੁੰਚੇ ਹੋਏ। ਇੱਧਰ ਆਪਣੇ ਲਾਲੀ ਵੀਰ ਜੀ ਖਲੀਫਾ ਸਾਹਿਬ, ਠੀਕ ਹੈ ਜੀ, ਇਹ ਉਸਤਾਦ ਜੀ ਹੋਣਾ ਦੇ ਵੱਡੇ ਬੇਟੇ ਨੇ ਤੇ ਇੱਧਰ ਆ ਛੋਟੇ ਬੇਟੇ ਨੇ ਉਸਤਾਦ ਜੀ ਹੋਣਾ ਦੇ। ਠੀਕ ਹੋ ਗਿਆ ਜੀ। ਹਾਂਜੀ ਉਸਤਾਦ ਜੀ, ਕਰੀਏ ਜੀ ਉਸਤਾਦੀ ਸ਼ਾਗਿਰਦੀ ਦੀ ਰਸਮ ਜੀ।
ਹਾਂਜੀ ਹਾਂਜੀ ਹਾਂਜੀ।
ਆ ਲੋ ਜੀ, ਆਓ ਜੀ ਦਵਿੰਦਰ ਵੀਰ ਜੀ, ਆ ਲੋ ਜੀ, ਠੀਕ ਹੋ ਗਿਆ ਉਸਤਾਦ ਜੀ। ਆ ਲੋ ਜੀ, ਮਨਜ਼ੂਰੀ ਮਿਲ ਗਈ ਹੈ ਜੀ ਸਾਰਿਆਂ ਵੱਲੋਂ। ਆ ਦਵਿੰਦਰ ਵੀਰ ਅੰਮ੍ਰਿਤਸਰ ਸਾਹਿਬ ਤੋਂ, ਨਗਰ ਨਿਗਮ ਕਲੋਨੀ 'ਚ ਵੀਰ ਦੀ ਛੱਤ ਹੈ ਜੀ, ਤੇ ਬਹੁਤ ਜਲਦ ਵੀਰ ਦੀ ਛੱਤ ਦਾ ਵੀ ਸ਼ੌਂਕ ਕਰਾਵਾਂਗੇ ਤੁਹਾਨੂੰ। ਠੀਕ ਹੈ ਜੀ। ਲੋ ਜੀ, ਰੱਖ ਦੋ ਸਿਰ ਤੇ।
ਸੋਨੀ, ਤੂੰ ਕਰ
ਲੋ ਜੀ, ਸੋਨੀ ਉਸਤਾਦ ਜੀ, ਕਰਾਓ ਜੀ ਮੂੰਹ ਮਿੱਠਾ ਵੀਰ ਦਾ ਜੀ।
ਤੁਸੀਂ ਵੀ ਕਰਾਓ, ਤੁਸੀਂ ਵੀ ਕਰਾ ਦਿਓ।
ਆ ਲੋ ਜੀ, ਆ ਲੋ ਜੀ, ਸੋਨੀ ਉਸਤਾਦ ਜੀ ਨੂੰ ਤੇ ਸੋਨੀ ਉਸਤਾਦ ਜੀ ਦੀ ਪਾਰਟੀ 'ਚ ਵਾਧਾ ਹੋਇਆ ਜੀ, ਤੇ ਨਾਲ ਰਾਜੂ ਉਸਤਾਦ ਜੀ ਹੁਣਾਂ ਨੂੰ ਵੀ ਤੇ ਨਾਲ ਬੇਦੀ ਉਸਤਾਦ ਜੀ ਹੁਣਾਂ ਨੂੰ ਬਹੁਤ ਬਹੁਤ ਮੁਬਾਰਕਾਂ ਹੋਣ ਜੀ।
ਕੋਈ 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 ਗੱਲ ਨਹੀਂ। ਤੁਹਾਨੂੰ ਵੀ ਜੀ, ਤੁਹਾਨੂੰ
ਤੁਹਾਨੂੰ ਵੀ ਸਾਰਿਆਂ ਨੂੰ, ਸਾਰੀ ਪਾਰਟੀ ਨੂੰ ਜੀ ਧੰਨਵਾਦ
ਆ ਲੋ ਜੀ।
ਸਾਰਿਆਂ ਨੂੰ।
ਸਾਰਿਆਂ ਦਾ ਆਉਣ ਦਾ ਜੀ, ਇੱਜ਼ਤ ਮਾਨ ਬਖਸ਼ਣ ਦਾ।
ਤੇ ਉਸਤਾਦ ਜੀ, ਆ ਲੋ ਜੀ, ਸੋਨੀ ਉਸਤਾਦ ਜੀ ਇਹਨੂੰ ਖਲੀਫਾ ਕਰਨ ਲੱਗੇ ਨੇ ਵੀਰ ਨੂੰ। ਆ ਲੋ ਜੀ, ਖਲੀਫਾ ਕਰਤਾ ਜੀ ਵੀਰ ਨੂੰ ਸਾਰੇ ਉਸਤਾਦ ਸਾਹਿਬਾਨਾਂ ਦੀ ਮੌਜੂਦਗੀ ਦੇ ਵਿੱਚ, ਚੇਅਰਮੈਨ ਸਾਹਿਬ ਦੀ ਮੌਜੂਦਗੀ ਦੇ ਵਿੱਚ। ਠੀਕ ਹੈ ਉਸਤਾਦ ਜੀ, ਆ ਗਿਆ ਜੀ। ਲੋ ਜੀ, ਵੀਰ ਅੱਜ ਤੋਂ ਖਲੀਫਾ ਹੋ ਗਿਆ ਜੀ, ਤੇ ਕਰਾਓ ਮੂੰਹ ਮਿੱਠਾ ਜੀ ਵੀਰ ਦਾ, ਤੇ ਬਹੁਤ ਬਹੁਤ ਮੁਬਾਰਕਾਂ ਹੋਣ ਦਵਿੰਦਰ ਵੀਰ ਨੂੰ ਖਲੀਫੇ ਹੋਣ ਦੀਆਂ।
ਆ ਲਓ। ਵਧਾਈਆਂ ਹੋ ਜੀ ਤੁਹਾਨੂੰ ਬਹੁਤ ਬਹੁਤ ਜੀ।
ਠੀਕ ਹੈ ਜੀ।
ਵਧਾਈਆਂ ਤੁਹਾਨੂੰ ਬਹੁਤ।
ਆ ਲੋ ਜੀ,
ਉਸਤਾਦ ਜੀ
ਇਹ ਉਸਤਾਦ ਜੀ ਹੁਣਾਂ ਦਾ ਮਾਨ ਸਨਮਾਨ ਕਰਦਾ ਆਇਆ ਜੀ। ਆ ਲੋ ਜੀ, ਇਹ ਮਾਨ ਸਨਮਾਨ ਕੀਤਾ ਗਿਆ ਜੀ। ਆ ਲੋ ਜੀ, ਇਹ ਅੱਜ ਤੋਂ ਤੁਹਾਡੇ ਦਾਦਾ ਉਸਤਾਦ ਜੀ। ਠੀਕ ਹੈ ਜੀ, ਇਹ ਆਪਣੇ ਦਾਦਾ ਉਸਤਾਦ ਜੀ ਦਾ ਮਾਨ ਸਨਮਾਨ ਕਰਦੇ ਹੋਏ। ਠੀਕ ਹੋ ਗਿਆ ਜੀ।
ਚਲੋ ਆ
ਆ ਲੋ ਜੀ, ਚੇਅਰਮੈਨ ਸਾਹਿਬ ਜੀ ਦਾ ਮਾਨ ਸਨਮਾਨ ਕਰਦੇ ਹੋਏ ਜੀ। ਬਾਬਾ ਸ਼ੰਨੂ ਜੀ ਵੱਡੇ ਉਸਤਾਦ ਜੀ ਦਾ ਮਾਨ ਸਨਮਾਨ ਕਰਦੇ ਹੋਏ ਜੀ। ਇੱਧਰ ਹਰਦੀਪ ਉਸਤਾਦ ਜੀ ਦਾ ਮਾਨ ਸਨਮਾਨ ਕਰਦੇ ਹੋਏ ਜੀ। ਰਾਜੂ ਉਸਤਾਦ ਜੀ ਕੁਲਫੀਆਂ ਵਾਲੇ ਆਪਣੇ ਵੱਡੇ ਉਸਤਾਦ ਜੀ ਦਾ ਮਾਨ ਸਨਮਾਨ ਕਰਦੇ ਹੋਏ ਜੀ। ਆਪਣੇ ਖਲੀਫੇ ਵੀਰ ਜੀ ਉਹਨਾਂ ਦਾ ਮਾਨ ਸਨਮਾਨ ਕਰਦੇ ਹੋਏ ਜੀ।
ਜਿਹੜਾ ਕੋਈ ਹੈਗਾ ਆਪੇ ਆਵਾਜ਼।
ਲੋ ਜੀ, ਲక్ష్ਮਣ ਵੀਰ ਜੀ ਖਲੀਫਾ ਸਾਹਿਬ ਦਾ ਮਾਨ ਸਨਮਾਨ ਕਰਦੇ ਹੋਏ ਜੀ। ਲਾਲੀ ਵੀਰ ਜੀ ਦਾ ਮਾਨ ਸਨਮਾਨ ਕਰਦੇ ਹੋਏ ਜੀ।
ਆ ਵੀ ਦੇਖਦੇ ਹਾਂ।
ਹਾਂਜੀ ਦਵਿੰਦਰ ਵੀਰ ਜੀ।
ਉਸਤਾਦ ਨਵੀਦ ਖੋਖਰ ਜੀ। ਉਸਤਾਦ ਨਵੀਦ ਖੋਖਰ ਜੀ, ਉਹਨਾਂ ਦਾ ਮਾਨ ਸਨਮਾਨ ਜੀ ਉਹਨਾਂ ਦੇ ਸ਼ਗਿਰਦ ਨੂੰ ਦੇਤਾ ਜੀ।
ਓਕੇ। ਆ ਲੋ ਜੀ, ਠੀਕ ਹੋ ਗਿਆ ਜੀ। ਆ ਲੋ ਜੀ, ਸਿੰਮੂ ਉਸਤਾਦ ਜੀ ਉਹਨਾਂ ਦਾ ਮਾਨ ਸਨਮਾਨ ਲਾਲੀ ਵੀਰ ਹੱਥ ਭੇਜਦੇ ਹੋਏ ਜੀ।
ਆ ਵੀਰ ਦੇ ਉਸਤਾਦ ਵਿੱਕੀ ਉਸਤਾਦ ਜੀ ਇਸਲਾਮਾਬਾਦ ਤੋਂ ਉਸਤਾਦੀ ਕਰਦੇ ਵੀ ਹੈਗੇ ਆ। ਉਹਨਾਂ ਦਾ ਮਾਨ ਸਨਮਾਨ।
ਠੀਕ ਹੋ ਗਿਆ ਜੀ। ਆ ਲੋ ਜੀ, ਆਪਣਾ ਮਾਨ ਸਨਮਾਨ ਕਰਦੇ ਹੋਏ ਦਵਿੰਦਰ ਵੀਰ ਜੀ ਖਲੀਫੇ ਦੇ ਅਹੁਦੇ ਤੇ। ਠੀਕ ਹੈ ਜੀ, ਜੋ ਸਾਡੀ ਪਦਵੀ ਸੀ ਉਹੀ ਪਦਵੀ ਤੇ ਆ ਗਏ ਜੇ ਵੀਰ ਹੁਣੀ, ਤੇ ਵੀਰ ਹੁਣਾਂ ਨੂੰ ਬਹੁਤ ਬਹੁਤ ਮੁਬਾਰਕਾਂ ਹੋਣ ਜੀ ਸਾਡੇ ਚੈਨਲ ਵੱਲੋਂ ਤੇ ਸਾਡੇ ਸਾਰੇ ਗਰੁੱਪ ਵੱਲੋਂ ਤੇ ਸਾਰੇ ਕਬੂਤਰਬਾਜ਼ ਵੀਰ ਵੱਲੋਂ।
ਅਮਨ ਉਰਿਆ।
ਠੀਕ ਹੈ ਜੀ, ਬਹੁਤ ਬਹੁਤ ਮੁਬਾਰਕਾਂ ਹੋਣ ਜੀ ਦਵਿੰਦਰ ਵੀਰ ਨੂੰ ਜੀ।
ਹਲੋ ਜੀ, ਆਪਣੇ ਡੀਐਸਪੀ ਸਾਹਿਬ ਕਪਲ ਕੌਸ਼ਲ ਜੀ, ਉਸਤਾਦ ਜੀ ਹੁਣੀ ਕੁਛ ਕਾਰਨਾਂ ਕਰਕੇ ਨਹੀਂ ਆ ਸਕੇ ਤੇ ਉਹਨਾਂ ਦਾ ਮਾਨ ਸਨਮਾਨ ਚੇਅਰਮੈਨ ਸਾਹਿਬ ਜੀ ਦੇ ਹੱਥ ਭੇਜਦੇ ਹੋਏ ਜੀ ਆਪਣੇ ਦਵਿੰਦਰ ਵੀਰ ਹੁਣੀ।
ਠੀਕ ਹੈ।
ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ ਜੀ। ਅੱਜ ਅਸੀਂ ਅ, ਆਪਣੇ ਅ, ਉਸਤਾਦ ਕਪਲ ਕੌਸ਼ਲ ਜੀ ਡੀਐਸਪੀ ਸਾਹਿਬ, ਅ, ਜੋ ਸਾਡੀ ਅੱਜ ਉਹਨਾਂ ਨੂੰ ਕਿਸੇ ਕੰਮ ਕਾ- ਕਾਰਨ ਕ- ਨਹੀਂ ਆ ਸਕੇ, ਇਹ ਸਾਰੀ ਪਾਰਟੀ ਉਹਨਾਂ ਦੀ ਅ, ਅ- ਅੱਜ ਤੋਂ ਸਾਡੀ ਇਹ ਜਿਹੜੀ ਛੱਤ ਆ, ਅੱਜ ਤੋਂ ਬਾਅਦ ਇਹਨਾਂ ਦੇ ਹੀ ਰੂਲਾਂ ਤੇ ਤੇ ਇਹਨਾਂ ਦੇ ਹੀ ਨਾਲ ਉੱਡੇਗੀ। ਜਿੱਥੇ ਕਹਿਣਗੇ ਉੱਥੇ ਉੱਡੇਗੀ, ਜਿੱਥੇ ਇਹ ਨਹੀਂ ਕਹਿਣਗੇ ਉੱਥੇ ਨਹੀਂ ਉੱਡੇਗੀ।
ਚਲੋ ਠੀਕ ਹੈ।
ਮਤਲਬ ਅੱਜ ਤੋਂ ਬਾਅਦ ਜੋ ਵੀ ਜਿੰਨੀਆਂ ਵੀ ਬਾਜ਼ੀਆਂ, ਸ਼ੀਲਡਾਂ, ਮਤਲਬ ਆਪਣੀ ਚੇਅਰਮੈਨੀ ਦੇ ਵਿੱਚ ਉੱਡਣਗੀਆਂ।
ਹਾਂ, ਇਹਨਾਂ ਦੀ ਸਹਿਮਤੀ ਨਾਲ ਉੱਡੂਗੀ। ਹਾਂਜੀ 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 ਹਾਂ ਬਿਲਕੁਲ ਜੀ, ਬਿਲ- ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਜੀ।
ਚੇਅਰਮੈਨ ਸ਼ਰਨਜੀਤ ਸਿੰਘ ਜੀ ਗੋਗੀ ਉਸਤਾਦ ਜੀ ਹੁਣਾਂ ਦੀ ਚੇਅਰਮੈਨੀ ਦੇ ਵਿੱਚ ਹੀ ਉੱਡਣਗੀਆਂ ਜੀ, ਜਿੰਨੀਆਂ ਵੀ ਤੁਹਾਡੀਆਂ ਛੱਤਾਂ ਨੇ। ਠੀਕ ਹੋ ਗਿਆ ਉਸਤਾਦ ਜੀ। ਅੱਜ ਤੋਂ ਜਿਹੜੀ ਸੋਨੀ ਉਸਤਾਦ ਜੀ ਹੁਣਾਂ ਦੀ ਸਾਰੀ ਦਫ ਆ ਜੀ, ਉਹ ਗੋਗੀ ਉਸਤਾਦ ਜੀ ਚੇਅਰਮੈਨ ਸਾਹਿਬ ਦੇ ਨਾਲ ਰਲ ਕੇ ਚੱਲਣਗੇ ਤੇ ਇੱਕੋ ਝੰਡੇ ਥੱਲੇ ਉਡਾਉਣਗੇ ਆਪਣੀਆਂ ਸ਼ੀਲਡਾਂ, ਬਾਜ਼ੀਆਂ ਜੋ ਵੀ ਹੋਣਗੇ। ਠੀਕ ਹੈ ਸਰਪੰਚ?
ਠੀਕ ਹੈ ਜੀ, ਠੀਕ ਹੈ ਜੀ।
ਠੀਕ ਹੋ ਗਿਆ ਉਸਤਾਦ ਜੀ। ਬਾਬਾ ਜੀ ਠੀਕ ਹੈ ਜੀ।
ਠੀਕ ਹੈ, ਵਧੀਆ ਵਧੀਆ।
ਤੇ ਕੁਛ ਕਹਿਣਾ ਚਾਹੁੰਦੇ ਹੋ ਆਪਾਂ?
ਨਹੀਂ ਨਹੀਂ, ਠੀਕ ਹੈ, ਜੋ ਦੱਸਤਾ ਬੋਲਣਾ।
ਹਾਂਜੀ ਚੇਅਰਮੈਨ ਸਾਹਿਬ, ਦੋ ਲਫ਼ਜ਼ ਤੁਸੀਂ ਵੀ ਬਿਆਨ ਕਰੋ ਜੀ ਆਪਣੇ।
ਹਾਂ, ਬੜੀ ਖੁਸ਼ੀ ਹੋਈ ਜਾਨਵਰ ਦੇਖੇ। ਅੱਜ ਅਸੀਂ ਇੱਥੇ ਬਤਾਲੇ ਪਿੰਡ ਆਏ ਹਾਂ ਜੀ, ਸੋਨੀ ਉਸਤਾਦ ਉਹਨਾਂ ਦੀ ਛੱਤ ਤੇ।
ਹਾਂਜੀ।
ਭਾਜੀ ਉਹਨਾਂ ਨੇ ਸਾਡਾ ਬਹੁਤ ਮਾਨ ਸਨਮਾਨ ਕੀਤਾ ਸਾਰੀ ਟੀਮ ਦਾ। ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਭਾਜੀ ਉਹਨਾਂ ਨੇ ਜਿਸ ਤਰ੍ਹਾਂ ਤੁਹਾਨੂੰ ਦੱਸਿਆ, ਅੱਜ ਤੋਂ ਬਾਅਦ ਸਾਡੇ ਨਾਲ ਹੀ ਸਾਡੇ ਨਾਲ ਮਿਲ ਕੇ ਚੱਲਣਗੇ। ਅੰਮ੍ਰਿਤਸਰ ਆਲ ਅੰਮ੍ਰਿਤਸਰ ਪਿਜਨ ਕਲੱਬ ਦੇ ਨਾਲ ਮਿਲ ਕੇ ਚੱਲਣਗੇ। ਜਿਸ ਵੇਲੇ ਵੀ ਜਦੋਂ ਭਾਜੀ ਹੋਣੀ ਸਾਨੂੰ ਆਵਾਜ਼ ਦੇਣਗੇ, ਆਪਾਂ ਹਾਜ਼ਰ ਹਾਂ। ਕਿਸੇ ਕਿਸਮ ਦਾ ਕੋਈ ਬਾਜੀਆਂ ਬੂਜੀਆਂ, ਕਿਸੇ ਕਿਸਮ ਦਾ ਕੋਈ ਹੋਵੇ, ਕਿਸੇ ਵੇਲੇ ਵੀ ਆਵਾਜ਼ ਦੇਣਗੇ, ਆਪਾਂ ਹਾਜ਼ਰ ਹਾਂ। ਉਸਤਾਦ ਜੀ ਤੁਹਾਡੇ ਨਾਲ ਚੌਵੀ ਘੰਟੇ ਤੁਹਾਡੀ ਪਿੱਠ ਤੇ ਖੜ੍ਹੇ ਹਾਂ। ਬਹੁਤ ਬਹੁਤ ਧੰਨਵਾਦ ਜੀ।
ਤੇ ਬੋਲ ਦੋ ਤੁਸੀਂ ਵੀਰ ਜੀ।
ਆ ਲਓ ਜੀ, ਇੱਕ ਸ਼ਾਗਿਰਦ ਹੋਰ ਹੋਣ ਜਾ ਰਿਹਾ ਵਾ, ਨਾਲੇ ਛੋਟਾ ਬੇਟਾ ਵਾ ਉਸਤਾਦ ਜੀ ਹੁਣਾਂ ਦਾ ਤੇ ਨਾਲ ਹੀ ਸ਼ਾਗਿਰਦ ਕਰਨ ਲੱਗੇ ਨੇ।
ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ।
ਠੀਕ ਹੈ ਜੀ। ਰਿਸ਼ਮ ਰਿਸ਼ਮ ਵੀਰ ਜੀ, ਇਹ ਛੋਟਾ ਬੇਟਾ ਜਿੱਦਾਂ ਕਿ ਤੁਹਾਡੀ ਮੁਲਾਕਾਤ ਕਰਾਈ ਹੈ, ਕਰੋ ਜੀ। ਆ ਲੋ ਜੀ, ਉਸਤਾਦੀ ਸ਼ਾਗਿਰਦੀ ਹੋ ਗਈ ਜੇ ਫਾਦਰ ਸਾਹਿਬ ਦੇ ਨਾਲ। ਠੀਕ ਹੈ ਜੀ। ਤੇ ਮੂੰਹ ਮਿੱਠਾ ਕਰਾਇਆ ਗਿਆ ਵਾ। ਤੇ ਲੋ ਜੀ, ਬਹੁਤ ਬਹੁਤ ਮੁਬਾਰਕਾਂ ਹੋਣ ਜੀ।
ਵਧਾਈਆਂ ਹੋਣ ਜੀ ਤੁਹਾਨੂੰ ਬਹੁਤ ਬਹੁਤ।
ਤੁਹਾਨੂੰ ਵਧਾਈਆਂ ਜੀ ਸਾਰਿਆਂ ਨੂੰ।
ਵਧਾਈਆਂ ਤੁਹਾਨੂੰ ਬਹੁਤ ਬਹੁਤ। ਤੈਨੂੰ ਵੀ ਵਧਾਈਆਂ ਹੋਵੇ।
ਦੋ ਸ਼ਾਗਿਰਦ ਕੀਤੇ ਜੇ ਉਸਤਾਦ ਜੀ ਹੁਣਾਂ ਨੇ ਅੱਜ। ਠੀਕ ਹੈ ਜੀ। ਤੇ ਵੀਰ ਨੂੰ ਵੀ ਬਹੁਤ ਬਹੁਤ ਮੁਬਾਰਕਾਂ ਹੋਣ ਜੀ।
ਇੱਥੇ ਠੀਕ ਹੈ।
ਠੀਕ ਹੈ ਜੀ। ਅੱਜ ਤੋਂ ਬਾਅਦ ਫਾਦਰ ਸਾਹਿਬ ਵੀ ਤੇ ਉਸਤਾਦ ਜੀ ਵੀ। ਠੀਕ ਹੋ ਗਿਆ ਜੀ।
ਹਾਂ, ਚਲੋ ਵਧੀਆ।
ਲੋ ਜੀ, ਅਗਲੀ ਵੀਡੀਓ 'ਚ ਜਲਦ ਮਿਲਦੇ ਆ, ਤਦ ਤੱਕ ਲਈ ਧੰਨਵਾਦ, ਸ਼ੁਕਰੀਆ, ਸਤਿ ਸ੍ਰੀ ਅਕਾਲ। ਪਾਰਟ ਟੂ ਦੇ ਵਿੱਚ ਵਿਖਾਵਾਂਗੇ ਤੁਹਾਨੂੰ ਜੋੜੇ ਵਾਲੇ ਪਰਿੰਦੇ, ਆਓ ਲੈ ਚੱਲਦੇ ਆ ਉੱਪਰ ਤੇ ਪਾਰਟ ਟੂ ਦੇ ਵਿੱਚ ਜੁੜੇ ਰਹੋ ਆਪਣੇ ਨਾਲ। ਠੀਕ ਹੈ ਜੀ। ਆਓ ਲੈ ਚੱਲਦੇ ਆ ਉੱਪਰ।
ਓਏ ਬਰਫ, ਅੱਛਾ
ਆ ਲੋ ਜੀ, ਸੋਨੀ ਉਸਤਾਦ ਜੀ ਹੁਣਾਂ ਦਾ ਸ਼ਾਗਿਰਦ ਇੱਕ ਹੋਰ ਹੋਣ ਲੱਗੇ ਨੇ।
ਇੱਥੋਂ ਲੈ ਕੇ ਨਾ ਮਾੜੀ ਜਿਹੀ ਉੱਤੀ ਮਾੜੀ ਜਿਹੀ ਤੋੜ ਕੇ ਲੈ।
ਠੀਕ ਹੈ ਜੀ। ਰਜਿੰਦਰ ਸਿੰਘ ਉਰਫ ਬੂਟੇ ਵੀਰ ਜੀ ਹੁਣੀ। ਠੀਕ ਹੈ ਜੀ।
ਲੋ ਜੀ, ਪਿੰਡ ਖਾਨਪੁਰ, ਜੋ ਕਿ ਕਿਲੋ ਦੋ ਕਿਲੋਮੀਟਰ ਦੂਰੀ ਤੇ ਸਥਿਤ ਆ ਜੀ, ਠੀਕ ਹੈ ਜੀ। ਉੱਥੋਂ ਦੇ ਜੇ ਵੀਰ ਜੀ ਹੁਣੀ, ਬੂਟੇ ਵੀਰ ਜੀ ਹੁਣੀ, ਠੀਕ ਹੈ ਜੀ, ਤੇ ਕਰਨ ਲੱਗੇ ਨੇ ਉਸਤਾਦੀ ਸ਼ਗਿਰਦੀ। ਲੋ ਜੀ, ਪਾਰਟੀ ਦੇ ਵਿੱਚ ਵਾਧਾ ਹੋਣ ਜਾ ਰਿਹਾ ਵਾ ਜੀ, ਪਾਰਟੀ 'ਚ ਵਾਧਾ ਹੋ ਗਿਆ ਵਾ ਉਸਤਾਦ ਜੀ ਹੁਣਾਂ ਦਾ ਮੂੰਹ ਮਿੱਠਾ ਕਰਾਉਂਦੇ ਹੋਏ, ਠੀਕ ਹੈ ਜੀ। ਆ ਲੋ ਜੀ, ਬਹੁਤ ਬਹੁਤ ਮੁਬਾਰਕਾਂ ਹੋਣ ਜੀ ਉਸਤਾਦ ਜੀ ਨੂੰ, ਪਾਰਟੀ 'ਚ ਵਾਧਾ ਹੋਇਆ ਜੇ, ਠੀਕ ਹੈ ਜੀ।
ਆਹ ਵੇਖੋ, ਇੱਥੋਂ ਕੋਠੇ ਚੜੇ ਦੇਖਣਾ।
ਲੋ ਜੀ, ਇਹ ਵੀਰ, ਕੀ ਨਾਂ ਵੀਰ ਜੀ ਦਾ ਰੇਸ਼ਮ ਜੀ? ਹਾਂਜੀ, ਸਰਬਜੀਤ ਸਿੰਘ ਸਹਿਜ ਵੀਰ, ਠੀਕ ਹੈ ਜੀ। ਇਹ ਵੀ ਬਹੁਤ ਧਿਆਨ ਰੱਖਦਾ ਵਾ, ਦਾਣਾ ਪਾਣੀ, ਦਵਾਈ ਬੂਟੀ, ਠੀਕ ਹੈ ਜੀ। ਚੌਵੀ ਘੰਟੇ ਕਬੂਤਰਾਂ ਦੇ ਕੋਲ ਰਹਿੰਦਾ ਤੇ ਵੀਰ ਦਾ ਮਾਨ ਸਨਮਾਨ ਕਰਦੇ ਹੋਏ ਜੀ ਆਪਣੇ ਦਵਿੰਦਰ ਵੀਰ ਜੀ ਹੁਣੀ।